ਦੁੱਧ ਵੀ ਵਧੀਆ ਵੱਧਦੀਆਂ ਜੀ।
ਅੱਛਾ, ਇਹਦੇ ਨਾਲ
ਬਾਕੀ ਸ਼ੈਨ ਪਸ਼ੂਆਂ ਤੇ ਪੂਰੀ ਵਧੀਆ ਰਹਿੰਦੀ ਆ, ਦੁੱਧ ਫੈਟ ਵੀ ਵੱਧਦੀ ਆ, NS ਵੀ ਵੱਧਦੀ ਆ, ਸਾਰਾ ਕੁਝ ਠੀਕ ਆ ਆਪਣਾ।
ਠੀਕ ਹੈ ਜੀ।
ਭਾਵੇਂ ਡੇਅਰੀ ਜਾ ਕੇ ਰਿਕਾਰਡ ਪਤਾ ਕਰ ਲਓ ਕਿ ਕੀ ਫੈਟ ਆਉਂਦੀ ਹੈ ਆਪਣੀ।
ਠੀਕ ਹੈ, ਫੈਟ ਵੀ ਵਧੂਗੀ ਤੇ ਦੁੱਧ ਵੀ ਵਧੂਗਾ।
ਹਾਂਜੀ, ਦੁੱਧ ਵੀ ਵੱਧਦਾ। ਹਾਂਜੀ
ਇਹ ਆਪਾਂ ਵੇਖਿਆ ਹੋਣਾ ਵੀ ਕਈ ਮਾਰਕੀਟ ਦੇ ਵਿੱਚ ਪ੍ਰੋਡਕਟ ਹੁੰਦੇ ਆ, ਉਹ ਦੁੱਧ ਤਾਂ ਵਧਾ ਦਿੰਦੇ ਆ ਪਰ ਉਹ ਫੈਟ ਘਟਾ ਦਿੰਦੇ ਆ, ਹਨਾ?
ਹਾਂਜੀ, ਨਹੀਂ ਨਹੀਂ, ਫੈਟ ਇਹਦੀ ਪੂਰੀ ਆਉਂਦੀ ਹੈ ਜੀ।
ਇਹਦੇ ਨਾਲ ਫੈਟ ਵੀ ਵੱਧਦੀ ਆ, ਦੁੱਧ ਵੀ ਵੱਧਦਾ।
ਹਾਂਜੀ, ਦੁੱਧ ਵੀ ਵੱਧਦਾ। ਹਾਂਜੀ, NS ਵੀ ਵੱਧਦੀ ਹੈ ਜੀ।
ਤੇ ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਸਮੱਸਿਆਵਾਂ ਹੁੰਦੀਆਂ, ਜਿਵੇਂ ਰਿਪੀਟ ਹੋਣ ਵਾਲੀ ਬਹੁਤ ਪ੍ਰੋਬਲਮ ਆਉਂਦੀ ਆ, ਉਹ 'ਚ ਫਾਇਦਾ ਕਰਦਾ ਇਹ?
ਨਹੀਂ ਨਹੀਂ, ਉਹ ਕੋਈ ਰਿਪੀਟ ਨਹੀਂ ਆਉਂਦੀ ਇਹਨੂੰ। ਹਾਂਜੀ, ਫਾਇਦਾ ਕਰ।
ਬਾਈ ਜੀ, ਡੇਅਰੀ ਫਾਰਮ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਦਿਖਾਏ ਆ ਪਹਿਲਾਂ, ਹਨਾ? ਪਰ ਜਿਹੜਾ ਅੱਜ ਡੇਅਰੀ ਫਾਰਮ ਦਿਖਾਉਣਾ, ਪਹਿਲਾਂ ਇਹਦੀ ਸਫਾਈ ਚੈੱਕ ਕਰੋ, ਫੇਰ ਤੁਸੀਂ ਪਸ਼ੂਆਂ ਦੀ ਝਾਕਾ ਮਾਰ ਲਿਓ। ਸਫਾਈ 'ਚ ਵੀ ਨੰਬਰ 1 ਹੈ ਤੇ ਪਸ਼ੂਆਂ ਦੀ ਕੁਆਲਿਟੀ ਚੈੱਕ ਕਰ ਲਓ। ਇਹਦਾ ਕੀ ਰੀਜਨ ਹੁੰਦਾ? ਇਹਦਾ ਆਹੀ ਰੀਜਨ ਹੈ ਵੀ ਜਿਹੜੇ ਆਪਣੇ 50% ਫਾਰਮਰ ਹੈ, ਉਹਨਾਂ ਨੂੰ ਆਏਂ ਨਹੀਂ ਪਤਾ ਵੀ ਆਪਾਂ ਪਸ਼ੂਆਂ ਨੂੰ ਖੁਰਾਕ ਕਿਹੜੀ ਪਾਉਣੀ ਆ। ਜੇ ਪਤਾ ਵੀ ਹੈ ਫਾਰਮਰਾਂ ਨੂੰ ਵੀ ਖੁਰਾਕ ਕਿਹੜੀ ਪਾਉਣੀ ਆ, ਉਹਨਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਕਿੰਨੀ ਮਾਤਰਾ 'ਚ ਪਾਉਣੀ ਆ। ਤੇ ਅੱਜ ਆਪਾਂ ਤੁਹਾਨੂੰ ਡੇਅਰੀ ਫਾਰਮ ਦਿਖਾਉਣੇ ਆ। ਪਹਿਲਾਂ ਤੁਸੀਂ ਜਾਨਵਰ ਚੈੱਕ ਕਰ ਲਓ, ਇੱਧਰ ਸਫਾਈ ਵੀ ਚੈੱਕ ਕਰੋ ਫਾਰਮ ਦੀ। ਜੇ ਆਪਾਂ ਇਹੋ ਜਿਹਾ ਫਾਰਮ ਚਲਾਵਾਂਗੇ ਫੇਰ ਹੀ ਆਪਾਂ ਨੂੰ ਅੱਗੇ ਜਾ ਕੇ ਨਫਾ ਮਿਲਦਾ। ਤੇ ਆਪਾਂ ਡੇਅਰੀ ਫਾਰਮਰਾਂ ਨਾਲ ਗੱਲ ਵੀ ਅੱਜ ਕਰਾਂਗੇ ਤੇ ਤੁਹਾਨੂੰ ਆਪਾਂ ਮਿਲਾਉਣੇ ਆ ਤੇ ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਆਪਾਂ ਕਿਵੇਂ ਜਾਨਵਰ ਮੇਨਟੇਨ ਕਰਕੇ ਰੱਖਿਆ, ਕੀ ਆਪਣਾ ਮਿਨਰਲ ਮਿਕਸਚਰ ਹੁੰਦਾ, ਕੀ ਇਹਨਾਂ ਦੀ ਖੁਰਾਕ ਹੁੰਦੀ ਹੈ, ਹਨਾ, ਜਿਹੜੇ ਆਪਣੇ ਪਸ਼ੂਆਂ ਦੀ ਕੁਆਲਿਟੀ ਇੰਨੀ ਵਧੀਆ ਪਈ ਹੈ ਤੇ ਆਪਾਂ ਸਾਫ਼ ਸਫਾਈ ਦੀ ਮੈਨੇਜਮੈਂਟ ਕਿਵੇਂ ਕਰਕੇ ਰੱਖਦੇ ਹਾਂ। ਤੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਾਂ ਇਸ ਟਾਈਮ ਕਿਹੜੇ ਪਿੰਡ ਦੇ ਵਿੱਚ ਖੜੇ ਹਾਂ ਜੀ?
ਪਿੰਡ ਮੱਜੂਕੇ ਜੀ।
ਮੰਜੂਗੇ ਪਿੰਡ, ਇਹ ਮੋਗੇ ਜ਼ਿਲ੍ਹੇ ਦੇ ਵਿੱਚ ਰਹਿ ਗਿਆ, ਬਰਨਾਲੇ ਜ਼ਿਲ੍ਹੇ ਦੇ ਵਿੱਚ।
ਨਹੀਂ, ਬਰਨਾਲੇ ਦਾ ਜੀ, ਬਰਨਾਲੇ ਦਾ। ਹਾਂਜੀ
ਤੇ ਆਪਣਾ ਜਿਹੜਾ ਇਹ ਡੇਅਰੀ ਫਾਰਮਰ ਆ, ਹਨਾ, ਡੇਅਰੀ ਫਾਰਮ ਜਿਹੜਾ ਆਪਣਾ, ਆਪਾਂ ਪਸ਼ੂ ਸ਼ੁਰੂ 'ਚ ਹੀ ਦਿਖਾਏ ਸੀਗੇ ਵੀ ਸਾਫ਼ ਸਫਾਈ ਵੀ ਆਪਣੀ ਬਹੁਤ ਜ਼ਿਆਦਾ ਆ ਤੇ ਪਸ਼ੂਆਂ ਦੀ ਕੁਆਲਿਟੀ ਵੀ ਬਹੁਤ ਦੂਜਿਆਂ ਨਾਲੋਂ ਅੱਡ ਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਸਾਫ। ਹਾਂਜੀ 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 ਹਾਂਜੀ।
ਇਹ ਕਾਰਨ ਕੀ ਹੈ ਜੀ ਇਹਦਾ?
ਔਰ ਮਿਨਰਲ ਮਿਕਸਚਰ ਸਾਰਾ ਕੁਝ ਵਧੀਆ ਮੇਨਟੇਨ ਚ ਪਾਉਣਾ ਜੀ ਸਾਰਾ ਕੁਝ।
ਹੂੰ
ਹਾਂ, ਫੀਡ ਤਾਂ ਜਿਹੜਾ ਪਾਉਣੇ ਹੀ ਪਾਉਣੇ ਆ, ਫੀਡ ਤਾਂ ਜਿੰਨਾ ਇਹਨਾਂ ਨੂੰ ਚਾਹੀਦਾ ਓਨਾ ਪਾਉਣੇ ਹੀ ਪਾਉਣੇ ਆ।
ਹੂੰ
ਜਾਣੀ ਮਿਨਰਲ ਮਿਕਸਚਰ ਜਿਹੜਾ ਪਾਉਣੇ ਆ ਉਹ ਅਲੱਗ ਤੋਂ ਪਾਉਣੇ ਆ। 100-150 ਗ੍ਰਾਮ ਹਰੇਕ ਪਸ਼ੂ ਨੂੰ ਡੇਲੀ ਪਾਉਣਾ ਹੀ ਪਾਉਣਾ।
ਵੀ ਇਹ ਮਿਨਰਲ ਮਿਕਸਚਰ ਦਾ ਫਰਕ ਆ ਵੀ ਇਕੱਲੇ ਪੱਠਿਆਂ ਨਾਲ ਆਪਣਾ ਡੇਅਰੀ ਫਾਰਮ ਨਹੀਂ ਚੱਲਦਾ।
ਹਾਂ ਹਾਂ, ਬਹੁਤ ਜ਼ਿਆਦਾ। ਨਹੀਂ ਨਹੀਂ, ਪੱਠੇ ਨਹੀਂ, ਨਹੀਂ, ਪੱਠੇ ਪੁੱਠੇ ਨਾਲ ਨਹੀਂ।
ਤੇ ਕਿਹੜੇ ਆਪਾਂ ਜਿਹੜੇ
ਕਾਟਾਂ ਨਾਲ ਵੀ ਜ਼ਰੂਰੀ ਹੈ ਚੀਜ਼ ਹਰੇਕ ਦੀ।
ਹਾਂਜੀ, ਤੁਸੀਂ ਸਾਨੂੰ ਦੱਸਿਆ ਸੀਗਾ ਵੀ ਆਪਾਂ ਮਿਨਰਲ ਮਿਕਸਚਰ ਵਰਤਦੇ ਹਾਂ, ਕਿਹੜੀ ਕੰਪਨੀ ਦੇ ਵਰਤਦੇ ਆ ਤੇ ਕਿਵੇਂ ਉਹਨਾਂ ਦੀ ਵਰਤੋਂ ਕਰਦੇ ਹੋ ਤੁਸੀਂ?
ਹਾਂਜੀ, ਪਲਾਨ 21 ਵਰਤਦੇ ਆ ਜੀ ਆਪਾਂ।
ਪਲਾਨ 21 ਆਪਣੇ ਕੋਲੇ ਪਿਆ ਇਸ ਟਾਈਮ ਮੌਜੂਦ ਇੱਥੇ, ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਵੀ।
ਹਾਂਜੀ, ਨੈਟ ਕੰਮ। ਹਾਂਜੀ, ਹਾਂ, ਨੈਟ ਕੰਮ ਆ, ਉੱਤਰ ਪਿਆ ਉਹਦੇ। ਹਾਂਜੀ,
ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਣਾ ਹੈ ਵੀ ਕਿਵੇਂ ਇਹਦੀ ਵਰਤੋਂ ਹੁੰਦੀ ਹੈ ਮਿਨਰਲ ਮਿਕਸਚਰ ਦੀ, ਕਿੰਨੀ ਮਾਤਰਾ ਚ ਪਾਉਣਾ।
ਬਾਕੀ ਤੁਸੀਂ ਸ਼ੈਨ ਦੇਖੋ ਜੀ ਪਸ਼ੂਆਂ ਦੀ ਸਾਰਿਆਂ ਦੀ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਇੱਧਰ ਬਾਈ ਜੀ ਪਸ਼ੂ ਵਿਖਾ ਦਿਓ ਇੱਕ ਵਾਰੀ।
ਹਾਂ, ਐ ਨਹੀਂ ਕੋਈ ਪਸ਼ੂ ਲਿੱਸਾ, ਨਾਲੇ ਸਾਰੇ ਪਸ਼ੂ 35 40 35 40 ਕਿੱਲੋ ਦੁੱਧ ਵਾਲੇ, ਕੋਈ ਐ ਨਹੀਂ ਕੋਈ।
ਇਹ ਵੀ ਇਸ ਫਾਰਮ ਦੀ ਖਾਸ ਗੱਲ ਆ ਵੀ ਪਸ਼ੂ ਵੀ ਇਹ ਜਿਹੜੇ 35 ਤੋਂ ਲੈ ਕੇ 40 ਲੀਟਰ ਦੁੱਧ ਵਾਲੇ ਪਸ਼ੂ ਆ।
ਹਾਂਜੀ ਹਾਂਜੀ
ਤੇ ਹੁਣ ਆਪਾਂ ਹਿਸਾਬ ਕਿਤਾਬ ਲਾ ਸਕਦੇ ਹਾਂ ਵੀ ਜਿਹੜੇ ਵੱਡੇ ਪਸ਼ੂ ਹੁੰਦੇ ਆ ਉਹਨਾਂ ਨੂੰ ਕਿਹੜਾ ਮਿਨਰਲ ਮਿਕਸਚਰ ਦੇਣਾ। ਜਿਵੇਂ ਇਹਨਾਂ ਨੇ ਦੱਸਿਆ ਸੀ ਪਲਾਨ 21, ਉਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜਾ ਮਿਨਰਲ ਮਿਕਸਚਰ ਆ।
ਹਾਂਜੀ
ਇੱਧਰ ਜਿਹੜਾ ਆਹ ਮਿਨਰਲ ਮਿਕਸਚਰ ਪਿਆ, ਇਹ ਹੈਗਾ ਜੀ ਨੈਟ ਕੈਮ ਕੰਪਨੀ ਦਾ ਹੈ ਨਾ ਜੀ?
ਹਾਂਜੀ, ਆਹ ਵਰਤਦੇ। ਹਾਂਜੀ ਹਾਂਜੀ
ਨੈਟ ਕੈਮ ਕੰਪਨੀ ਦਾ ਹੈਗਾ ਪਲਾਨ 21 ਇਹਦਾ ਨਾਮ ਹੈ।
ਹਾਂਜੀ।
ਤੇ ਇਹਦੇ ਵਿੱਚ ਕਿਵੇਂ ਇਹਦੀ ਵਰਤੋਂ ਹੁੰਦੀ ਹੈ ਤੇ ਕਿਹੜੇ ਕਿਹੜੇ ਇਹਦੇ ਵਿੱਚ ਤੱਤ ਹੁੰਦੇ ਆ ਜੀ?
ਹਾਂਜੀ,
ਪਸ਼ੂਆਂ ਨੂੰ ਫਾਇਦਾ ਕੀ ਹੁੰਦਾ, ਕਹਿਣ ਦਾ ਮਤਲਬ?
ਇਹਦਾ ਇਹ ਘਾਟਾਂ ਜਿਹੜੀਆਂ ਸਾਰੀਆਂ, ਰਿਪੀਟਰ ਨਹੀਂ ਹੁੰਦਾ ਪਸ਼ੂ।
ਰਿਪੀਟ ਨਹੀਂ ਹੁੰਦਾ ਇੱਕ ਤਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਘਾਟਾਂ ਪੂਰੀਆਂ, ਜਿਵੇਂ ਦੁੱਧ ਤੋਂ ਟੁੱਟਦਾ ਨਹੀਂ, ਸਰੀਰ ਨਹੀਂ ਤੋੜਦਾ ਪਸ਼ੂ, ਸਾਰੇ ਪੱਖੋਂ।
ਦੁੱਧ ਵੀ ਨਹੀਂ ਟੁੱਟਦਾ ਤੇ ਰਿਪੀਟ ਵੀ ਨਹੀਂ ਹੁੰਦਾ, ਸਰੀਰ ਦੀਆਂ ਬਾਕੀ ਸਾਰੀਆਂ ਘਾਟਾਂ ਵੀ ਇਹਦੇ ਨਾਲ ਪੂਰੀਆਂ ਹੋ ਜਾਂਦੀਆਂ।
ਹਾਂਜੀ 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 ਹਾਂਜੀ, ਹਾਂ, ਸਾਰੀਆਂ ਪੂਰੀਆਂ ਹੁੰਦੀਆਂ ਜੀ ਇਹਦੇ ਨਾਲ।
ਜੇ ਆਪਾਂ ਗੱਲ ਕਰੀਏ ਜੀ, ਇਹਦੀ ਕੀਮਤ ਕਿੰਨੀ ਕੁ ਹੁੰਦੀ ਹੈ ਵੈਸੇ?
ਇਹ 3000 ਦਾ ਗੱਟਾ ਜੀ, 25 ਕਿਲੋ ਦਾ।
25 ਕਿਲੋ ਦਾ 3000 ਦਾ ਗੱਟਾ ਤੇ ਮਿਲ ਜਾਂਦਾ ਆਪਣੇ ਆਮ ਹੀ।
ਹਾਂਜੀ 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 ਹਾਂਜੀ, ਆਮ ਹਰੇਕ ਮੈਡੀਕਲ ਤੋਂ ਮਿਲ ਜਾਂਦਾ ਜੀ, ਕੋਈ ਚੱਕਰ ਨਹੀਂ।
ਤੇ ਇਹਦਾ ਫਾਇਦਾ ਕੀ ਦੱਸਿਆ ਤੁਸੀਂ, ਪਸ਼ੂ ਨੂੰ ਫਾਇਦਾ ਕੀ ਹੋ ਜਾਂਦਾ?
ਇਹ ਦੁੱਧ ਵੀ ਵਧੀਆ ਵੱਧਦੀਆਂ ਜੀ, ਬਾਕੀ ਸ਼ੈਨ ਪਸ਼ੂਆਂ ਤੇ ਪੂਰੀ ਵਧੀਆ ਰਹਿੰਦੀ ਆ, ਦੁੱਧ ਫੈਟ ਵੀ ਵੱਧਦੀ, NS ਵੀ ਵੱਧਦੀ ਆ, ਸਾਰਾ ਕੁਝ ਠੀਕ ਆ ਆਪਣਾ।
ਅੱਛਾ, ਇਹਦੇ ਨਾਲ ਠੀਕ ਹੈ ਜੀ,
ਭਾਵੇਂ ਡੈਰੀ ਜਾ ਕੇ ਰਿਕਾਰਡ ਪਤਾ ਕਰ ਲਓ ਕਿ ਕੀ ਫੈਟ ਆਉਂਦੀ ਆ ਆਪਣੀ।
ਠੀਕ ਹੈ। ਫੈਟ ਵੀ ਵਧੂਗੀ ਤੇ ਦੁੱਧ ਵੀ ਵਧੂਗਾ।
ਹਾਂ, ਦੁੱਧ ਵੀ ਵੱਧਦਾ। ਹਾਂਜੀ
ਇਹ ਆਪਾਂ ਵੇਖਿਆ ਹੋਣਾ ਵੀ ਕਈ ਮਾਰਕੀਟ ਦੇ ਵਿੱਚ ਪ੍ਰੋਡਕਟ ਹੁੰਦੇ ਆ, ਉਹ ਦੁੱਧ ਤਾਂ ਵਧਾ ਦਿੰਦੇ ਆ ਪਰ ਉਹ ਫੈਟ ਘਟਾ ਦਿੰਦੇ ਆ, ਹਨਾ?
ਹਾਂਜੀ, ਨਹੀਂ ਨਹੀਂ, ਫੈਟ ਇਹਦੀ ਪੂਰੀ ਆਉਂਦੀ ਹੈ ਜੀ।
ਇਹਦੇ ਨਾਲ ਫੈਟ ਵੀ ਵੱਧਦੀ ਆ, ਦੁੱਧ ਵੀ ਵੱਧਦਾ।
ਹਾਂਜੀ, ਦੁੱਧ ਵੀ ਵੱਧਦਾ। ਹਾਂਜੀ, NS ਵੀ ਵੱਧਦੀ ਹੈ ਜੀ।
ਤੇ ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਸਮੱਸਿਆਵਾਂ ਹੁੰਦੀਆਂ, ਜਿਵੇਂ ਰਿਪੀਟ ਹੋਣ ਵਾਲੀ ਬਹੁਤ ਪ੍ਰੋਬਲਮ ਆਉਂਦੀ ਆ, ਉਹ 'ਚ ਫਾਇਦਾ ਕਰਦਾ ਇਹ?
ਨਹੀਂ ਨਹੀਂ, ਉਹ ਕੋਈ ਰਿਪੀਟ ਨਹੀਂ ਆਉਂਦੀ ਇਹਦੀ। ਹਾਂਜੀ, ਫਾਇਦਾ ਕਰਦਾ ਜੀ ਪੂਰਾ ਜੀ।
ਲਓ ਜੀ, ਇਹ ਰਿਪੀਟਰ ਪਸ਼ੂਆਂ ਵਾਸਤੇ ਵੀ ਬੈਨੀਫਿਟ ਵਾਲੀ ਚੀਜ਼ ਆ, ਦੁੱਧ ਵਧਾਉਣ ਵਾਸਤੇ ਵੀ ਇਹ ਕਾਮਯਾਬ ਹੈ, ਫੈਟ ਵਧਾਉਣ ਵਾਸਤੇ ਵੀ ਕਾਮਯਾਬ ਹੈ।
ਹਾਂਜੀ ਹਾਂਜੀ ਹਾਂਜੀ, ਕਾਮਯਾਬ ਹੈ ਜੀ, ਫੈਟ ਵਧਾਉਣ ਵਾਸਤੇ ਵੀ ਕਾਮਯਾਬ।
3000 ਰੁਪਿਆ 25 ਕਿਲੋ ਦੇ ਗੱਟੇ ਦਾ ਇਹਦਾ ਹੈਗਾ ਪ੍ਰਾਈਜ਼ ਤੇ ਇਹਦਾ ਨਾਮ ਹੈਗਾ ਜੀ ਪਲਾਨ 21 ਸੁਪਰ।
ਹਾਂਜੀ, ਹੂੰ, ਹਾਂਜੀ ਹਾਂਜੀ, ਸੁਪਰ।
ਠੀਕ ਹੈ ਜੀ। ਤੇ ਬਾਕੀ ਪਸ਼ੂਆਂ, ਤੁਸੀਂ ਪਸ਼ੂਆਂ ਨੂੰ ਦੇਖ ਕੇ ਹਿਸਾਬ ਕਿਤਾਬ ਲਾ ਸਕਦੇ ਹੋ, ਕਿਉਂਕਿ ਆਪਾਂ ਡੇਅਰੀ ਫਾਰਮ ਦੇ ਵਿੱਚ ਆਪਣਾ ਆਉਣ ਦਾ ਇੱਕ ਹੀ ਮਕਸਦ ਸੀਗਾ ਵੀ ਇੱਕ ਆਪਾਂ ਸਿੱਧਾ ਤੁਹਾਨੂੰ ਪ੍ਰੋਡਕਟ ਦਿਖਾ ਦਈਏ, ਇੱਕ ਆਪਾਂ ਜਿਹੜਾ ਫਾਰਮਰ ਵਰਤੋਂ ਕਰੀ ਜਾਂਦਾ ਉਹਦੇ ਕੋਲੇ ਅੱਜ ਆਏ ਸੀ। ਪਸ਼ੂ ਵੇਖ ਸਕਦੇ ਹੋ ਤੁਸੀਂ, ਸ਼ਾਈਨਿੰਗ ਦੇਖ ਸਕਦੇ ਹੋ ਪਸ਼ੂਆਂ ਦੀ। ਬਾਕੀ ਇਹਨਾਂ ਦੇ ਫਾਰਮ ਤੇ ਸਾਫ ਸਫਾਈ ਵੀ ਬਹੁਤ ਆ, ਉਹ ਚੀਜ਼ ਦਾ ਵੀ ਬਹੁਤ ਫਰਕ ਪੈ ਜਾਂਦਾ। ਜੇ ਆਪਾਂ ਕੰਮ ਰੀਝ ਲਾ ਕੇ ਕਰਾਂਗੇ ਤਾਂ ਆਪਣੇ ਫਾਰਮ 'ਚ ਫਾਇਦਾ ਹੋਣਾ ਹੀ।
ਸਤਿ ਸ੍ਰੀ ਅਕਾਲ।
ਆਪਾਂ ਨੂੰ ਤਕਰੀਬਨ ਜੀ ਬਾਈ ਨਾਲ 6 ਮਹੀਨੇ ਹੋ ਗਏ ਜੀ ਆਉਂਦਿਆਂ ਨੂੰ ਫਾਰਮ ਤੇ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ, ਪੂਰਾ ਗੁੱਡ ਰਿਜ਼ਲਟ ਹੈ ਜੀ, ਪੂਰਾ ਵਧੀਆ।
ਤੇ ਆਪਣੇ ਪੁੱਟ ਦਾ ਕਿੱਦਾਂ ਰਿਜ਼ਲਟ ਰਿਹਾ ਜੀ? ਠੀਕ ਹੈ ਜੀ।
ਹਾਂਜੀ ਹਾਂਜੀ,
ਕੋਈ ਆਪਾਂ ਨੂੰ ਕੋਈ ਰਿਪੀਟ ਕੇਸ ਕਾਫੀ ਆਉਂਦੇ ਸੀ, ਰਿਪੀਟ ਕੇਸ?
ਨਹੀਂ ਨਹੀਂ, ਕੋਈ ਰਿਪੀਟ ਕੇਸ ਨਹੀਂ, ਜਮਾ ਸਹੀ ਹੈ।
ਓਕੇ ਜੀ। ਤੇ ਬਾਕੀ ਜਿਹੜਾ ਆਪਣਾ ਪਲਾਨ 21 ਹੈ ਜੀ, ਇਹ ਚ ਕਿਲੋ ਮਗਰ 6.5 ਗ੍ਰਾਮ ਕਾਪਰ ਹੈ ਜੀ ਤੇ 12 ਗ੍ਰਾਮ ਜ਼ਿੰਕ ਹੈ ਜੀ। ਆਪਾਂ ਮੇਨ ਪ੍ਰੋਬਲਮ ਕੀ ਦੇਖਦੇ ਹਾਂ ਪਸ਼ੂਆਂ ਦੇ, ਕਈ ਫਾਰਮ ਤੇ ਜਾਂਦੇ ਜੀ, ਖੁਰਾਂ ਦੀ ਕਾਫੀ ਪ੍ਰੋਬਲਮ ਆਉਂਦੀ ਹੈ ਜੀ।
ਹਾਂ, ਖੁਰਾਂ ਦੀ ਕਾਫੀ ਪ੍ਰੋਬਲਮ।
ਇਹ ਉੱਥੇ ਵੀ ਬਹੁਤ ਵਧੀਆ ਕੰਮ ਕਰਦਾ ਜੀ, ਖੁਰਾਂ ਦੀ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ,
ਬਾਕੀ ਆਪਾਂ ਦੇਖਦੇ ਹਾਂ ਕਾਪਰ ਦੀ ਜ਼ਿੰਕ ਕਰਕੇ ਪਸ਼ੂ ਕਾਫੀ ਰਿਪੀਟ ਹੁੰਦੇ ਆ ਜੀ, ਰਿਪੀਟ ਕੇਸ ਵੀ ਬਹੁਤ ਘੱਟਦੇ ਆ ਜੀ।
ਨਾ ਰਿਪੀਟ ਆਪਣੇ ਹੈ ਨਹੀਂ, ਕੋਈ ਵੀ ਹੈ ਨਹੀਂ ਇੱਥੇ ਆਪਣੇ ਫਾਰਮ ਦੇ। ਤੁਸੀਂ ਦੇਣੇ ਆ ਸੂਏ ਪਏ ਪਸ਼ੂ ਸਾਰੇ।
ਤੇ
ਹਾਂਜੀ ਹਾਂਜੀ ਹਾਂਜੀ,
ਹਾਂਜੀ, ਆਪਣਾ ਬਹੁਤ ਵਧੀਆ ਜੀ। ਜਦੋਂ ਮੈਂ ਫਾਰਮ ਤੇ ਆਇਆ ਜੀ ਕਾਫੀ, ਬਾਕੀ ਤੁਸੀਂ ਸਫਾਈ ਦੇਖ ਸਕਦੇ ਆ ਜੀ ਫਾਰਮ।
ਹਾਂ,
ਨਹੀਂ ਬਾਈ, ਇਹਦੇ ਤੁਸੀਂ ਜੇ ਹੁਣ ਆਪਾਂ ਮੋਟੀ ਮੋਟੀ ਗੱਲ ਕਰੀਏ ਹਨਾ, ਤਿੰਨ ਚਾਰ ਫਾਇਦੇ ਦੱਸੇ ਤੁਸੀਂ ਇਸ ਦੇ। ਇੱਕ ਵਾਰੀ ਲੈਣ ਵਾਈ ਆਪਾਂ ਨੂੰ ਫਾਇਦੇ ਦੱਸ ਦਿਓ ਇਹਦੇ ਵੀ, ਆਪਣੇ ਜਿਹੜੇ ਫਾਰਮਰ ਆਪਾਂ ਨੂੰ ਦੇਖਦੇ ਆ ਉਹਨਾਂ ਨੂੰ ਪਤਾ ਲੱਗ ਜੇ ਵੀ ਇਹਦਾ ਫਾਇਦਾ ਕੀ ਆ।
ਆਹ ਆਹ ਚੀਜ਼
ਤਿੰਨ ਚਾਰ।
ਫਾਇਦਾ ਦੇਖੋ ਜੀ, ਆਪਾਂ ਦੇਖਦੇ ਹਾਂ ਪਸ਼ੂ ਕਾਪਰ, ਜ਼ਿੰਕ, ਮੈਗਨੀਸ਼ੀਅਮ ਦੀ ਕਾਫੀ ਘਾਟ ਹੁੰਦੀ ਹੈ ਜੀ। ਰਿਪੀਟ ਕੇਸਾਂ 'ਚ ਆਪਾਂ ਦੇਖਦੇ ਹਾਂ, ਰਿਪੀਟ ਨਹੀਂ ਹੋਣ ਦਿੰਦਾ ਪਸ਼ੂ।
ਕਾਪਰ ਦੀ ਸਭ ਤੋਂ ਵੱਧ ਘਾਟ ਕਾਪਰ ਦੀ ਪਈ ਜਾਂਦੀ ਹੈ।
ਬਾਕੀ ਤੁਸੀਂ ਦੇਖ ਸਕਦੇ ਹੋ ਜੀ ਪਸ਼ੂਆਂ ਦੀ ਸ਼ਾਈਨਿੰਗ ਜੀ।
ਠੀਕ ਹੈ ਵੀ ਇਹ ਜਿਹੜਾ ਮਿਨਰਲ ਮਿਕਸਚਰ ਆ ਆਪਣਾ ਪਲਾਨ 21 ਸੁਪਰ, ਇਹ ਨਾ ਤਾਂ ਪਸ਼ੂਆਂ ਨੂੰ ਰਿਪੀਟ ਹੋਣ ਦਿੰਦਾ, ਵੀ ਉਹ ਸਮੱਸਿਆ ਦਾ ਵੀ ਹੱਲ ਹੋ ਜਾਂਦਾ ਹਨਾ।
ਹਾਂਜੀ,
ਹਾਂਜੀ।
ਇੱਕ ਤੁਸੀਂ ਦੱਸਿਆ ਸੀ ਵੀ ਇਹ ਦੁੱਧ ਵਧਾਉਂਦਾ,
ਬਾਕੀ ਆਪਣੇ ਇੱਕ ਦੁੱਧ ਦੇ ਬਹੁਤ ਵਧੀਆ ਰਿਜ਼ਲਟ ਤੇ ਬਾਕੀ ਤੁਸੀਂ ਫੈਂਟ ਤੇ ਦੇਖ ਸਕਦੇ ਹੋ ਜੀ, ਫੈਂਟ ਬਹੁਤ ਵਧੀਆ ਆਉਂਦੀ ਆ।
ਫੈਟ ਵੀ ਵਧਾਉਂਦਾ, ਦੁੱਧ ਵੀ ਵਧਾਉਂਦਾ।
ਜਿਹਦੀ 3-4 ਫੈਂਟ ਆ, ਉਹਦੀ 5 ਤੋਂ 6 ਤੱਕ ਫੈਂਟ ਪਸ਼ੂ ਦੀ ਜਾਂਦੀ ਹੈ। ਜੇ ਮੱਝ ਦੀ ਦੇਖਦੇ ਆ 7 ਫੈਂਟ ਆਉਂਦੀ, ਉਹਦੀ 10 ਤੇ ਫੈਂਟ ਜਾਂਦੀ ਹੈ।
ਠੀਕ ਹੈ।
ਫੈਟ ਬਹੁਤ ਵਧੀਆ, ਫੈਟ ਰਿਜ਼ਲਟ ਦਾ ਐਨਐਸਐਫ ਦਾ ਬਹੁਤ ਜ਼ਿਆਦਾ ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਬਾਕੀ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਆ।
ਵੀ ਫੈਟ ਦਾ ਤੁਸੀਂ ਦੱਸਿਆ ਤਿੰਨ ਤਿੰਨ ਪੁਆਇੰਟਾਂ, ਜਿਵੇਂ 7 ਆਉਂਦੀ ਆ ਤੇ ਉਹਦੀ 10 ਫੈਟ ਆਉਣ ਲੱਗ ਜਾਂਦੀ ਆ।
ਹਾਂ, ਆਪਣੀਆਂ ਗਾਈਆਂ ਹੀ 4 1 4 2 4 ਇੱਥੇ ਆਈ ਜਾਂਦੀ ਹੈ।
ਨਹੀਂ ਤੇ ਇਹਦੀ ਆਪਾਂ ਵਰਤੋਂ ਕਰਨੀ ਕਿਵੇਂ, ਕਿੰਨੇ ਗ੍ਰਾਮ ਇਹ ਵਰਤਣਾ ਦਿਨ ਚ ਆਪਾਂ ਇੱਕ ਪਸ਼ੂ ਤੇ?
ਡੇਲੀ ਜੀ ਆਪਣੀ 100 ਤੋਂ 150 ਗ੍ਰਾਮ ਡੋਜ਼ ਹੈ।
ਹਾਂ, 150 ਗ੍ਰਾਮ ਪਸ਼ੂ ਦੇ ਦੁੱਧ ਦੇ ਹਿਸਾਬ ਨਾਲ ਆ।
ਪਸ਼ੂ ਦੇ ਦੁੱਧ ਦੇ ਹਿਸਾਬ ਨਾਲ ਆ।
ਹਾਂ, ਦੁੱਧ ਦੇ ਹਿਸਾਬ ਨਾਲ ਜੇ ਕੋਈ ਹੁਣ ਦੁੱਧ ਹੀ ਦਾ 5-7 ਕਿਲੋ ਦਿੰਦਾ, ਉਹਦੇ ਨੂੰ ਤਾਂ 150 ਕਿੱਥੇ ਚੱਲ ਜੂ। ਜਿਹੜਾ ਮੰਨ ਲਓ 40 35 40 ਕਿਲੋ, 150 ਤੋਂ ਵੀ ਉੱਪਰ ਚੱਲੀ ਜਾਂਦਾ।
ਵੀ ਕੁਆਲਿਟੀ ਵਾਲੇ ਪਸ਼ੂਆਂ ਵਾਸਤੇ ਬਹੁਤ ਵਧੀਆ ਚੀਜ਼ ਆ ਵੀ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ।
ਬਾਕੀ ਤੁਸੀਂ ਦੇਖ ਸਕਦੇ ਆ ਆਪਣੇ ਬਾਈ ਦੀਆਂ ਕਾਫੀ ਪਸ਼ੂ ਰਿਪੀਟ ਸੀ ਆ, ਦੇਖ ਸਕਦੇ ਆ ਪਸ਼ੂ ਸੂਏ ਆ ਜੀ,
ਹਾਂਜੀ,
ਠੀਕ ਹੈ। ਵੀ ਉਹ ਸਾਰਾ ਜਿਹੜਾ ਆਪਣਾ ਰਿਪੀਟ ਵਾਲੀ ਪ੍ਰੋਬਲਮ ਸੀ ਉਹ ਇਹਦੇ ਨਾਲ ਸੋਲਵ ਹੋ ਗਈ ਆ,
ਆ ਤੁਹਾਡੇ ਮੂਹਰੇ ਆ, ਉਹ ਸਭ ਕੰਪਲੀਟ ਹੋਈ ਹੈ।
ਹਾਂ, ਕੰਪਲੀਟ।
ਤੇ ਦੁੱਧ ਵੀ ਇਹਦੇ ਨਾਲ ਵਧਿਆ ਮਿਨਰਲ ਨਾਲ, ਸੁਪਰ 21 ਪਲਾਨ 21 ਸੁਪਰ ਆ ਜਿਹੜਾ, ਤੇ ਫੈਟ ਵੀ ਵਧੀਆ। ਤੇ ਜਿਹੜੀ ਆਪਾਂ ਊਂ ਪਸ਼ੂਆਂ ਦੇ ਵਿੱਚ ਘਾਟਾਂ ਹੁੰਦੀਆਂ ਜਿਹਦੇ ਕਰਕੇ ਆਪਣੇ ਪਸ਼ੂਆਂ ਦੇ ਖੁਰ ਵਗੈਰਾ ਖਰਾਬ ਹੋ ਜਾਂਦੇ ਹਨਾ, ਤੁਸੀਂ ਆਖਿਆ ਉਹ ਵੀ ਨਿਜਾਤ ਮਿਲਦੀ ਇਹਦੇ ਨਾਲ।
ਉੱਥੇ ਬਹੁਤ ਵਧੀਆ ਜੀ। ਬਾਕੀ ਆਪਾਂ ਦੇਖਦੇ ਹਾਂ ਜੀ, ਕਈ ਫਾਰਮ ਤੇ ਜਾਂਦੇ ਆ, ਫਾਰਮ ਕੀ ਕਰਦਾ ਜੀ, ਕੱਲੋ ਪਾਊਡਰ ਦੀ ਵਰਤੋਂ ਕਰਦਾ ਜੀ, ਜਿਹਦੇ ਨਾਲ ਪਸ਼ੂ ਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ ਜੀ, ਕਿਉਂਕਿ ਅਸੀਂ
ਹਾਂਜੀ।
ਇਹ ਰੈਗੂਲਰ ਪਵੇ, ਹਾਂ, ਰੈਗੂਲਰ ਪਵੇ, ਰੈਗੂਲਰ ਪਵੇ, ਕਿਲੋ ਖੰਡ ਨਾ ਨਹੀਂ।
ਸਹੀ ਡੋਜ਼ 4 ਤੋਂ 5 ਕਿਲੋ ਰੈਗੂਲਰ ਪਾਊਡਰ ਪਾਓ ਜੀ ਤੇ ਕਦੇ ਪਸ਼ੂ ਨੂੰ ਰਿਪੀਟ ਦਾ ਕੇਸ ਨਹੀਂ ਹੁੰਦਾ।
ਨਹੀਂ, ਇਹ ਪਸ਼ੂ ਨੂੰ ਦਿੰਦੇ ਕਿਵੇਂ ਆ? ਘੋਲ ਕੇ ਦੇਣਾ ਹੈ ਕਿ ਦਾਣੇ 'ਚ ਪਾ ਕੇ ਦੇਣਾ ਹੈ?
ਨਹੀਂ, ਦਾਣੇ 'ਚ ਪਾ ਕੇ, ਦਾਣੇ 'ਚ ਪਾ ਕੇ ਵਧੀਆ ਖਾਂਦੇ ਜੀ, ਕੋਈ ਪ੍ਰੋਬਲਮ ਨਹੀਂ।
ਦਾਣੇ 'ਚ ਪਾ ਕੇ 100 ਗ੍ਰਾਮ 150 ਗ੍ਰਾਮ ਜਿਵੇਂ ਆਪਾਂ ਕਿਹਾ ਹਨਾ।
ਦਾਣੇ 'ਚ ਪਾ ਕੇ ਦਿਓ, ਵਧੀਆ ਪਸ਼ੂ ਖਾਂਦੇ ਆ ਸਾਰੇ।
ਠੀਕ ਹੈ ਜੀ,
ਕੋਈ ਇਹ 'ਚ ਕੜਤਣ ਪਾਣ ਨਹੀਂ, ਕੁਛ ਨਹੀਂ, ਵਧੀਆ ਖਾਂਦੇ ਆ, ਟੌਪ ਖਾਂਦੇ ਆ।
ਠੀਕ ਹੈ। ਤੇ ਲਓ ਜੀ, ਇਹ ਆਪਾਂ ਤੁਹਾਨੂੰ ਪਲਾਨ 21 ਸੁਪਰ ਜਿਹੜਾ ਮਿਨਰਲ ਮਿਕਸਚਰ ਹੈ ਇਹ ਦਿਖਾਇਆ ਸੀ। ਇਹ ਸਾਰੇ ਕਾਸੇ ਦਾ ਹੀ ਕੰਮ ਕਰਦਾ ਤੇ ਪ੍ਰਾਈਜ਼ ਆਪਾਂ ਤੁਹਾਨੂੰ ਦੱਸਤਾ, ਮੰਗਵਾਉਣਾ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦੇ। ਬਾਕੀ ਪੰਜਾਬ ਦੇ ਵਿੱਚ ਹਰ ਕਿਤੋਂ ਇਹ ਆਪਾਂ ਨੂੰ ਆਮ ਹੀ ਮਿਲ ਜਾਣਾ।
ਸਹੀ ਕੰਪਨੀ
ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।
ਬਹੁਤਿਆਂ ਨੂੰ ਦਿੱਤਾ।